ਖਹਿਰਾ ਸਾਹਿਬ, ਕਿਵੇਂ ਦੇਖਦੇ ਹੋ? ਪਹਿਲਾਂ ਤਾਂ ਇਸ ਤਰੀਕੇ ਦੇ ਨਾਲ ਜਿੱਤ ਹੋਈ ਹੈ, ਕਿਉਂਕਿ ਤੁਸੀਂ ਪਹਿਲਾਂ ਵੀ ਇਹ ਚੀਜ਼ ਕਹੀ ਸੀ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜਦੋਂ ਵੀ ਫੈਸਲਾ ਹੋਇਆ ਤਾਂ ਸਾਡੇ ਹੱਕ ਸੱਚ ਦਾ ਹੀ ਹੋਏਗਾ।
ਔਰ ਧੰਨਵਾਦ ਕਰਦਾ ਮੈਂ ਹਾਈ ਕੋਰਟ ਜੱਜ ਦਾ, ਜਿਨ੍ਹਾਂ ਨੇ ਸੱਚ ਨੂੰ ਪਹਿਚਾਨਿਆ। ਇਸੀ ਕੋਠੀ 'ਚ ਤਕਰੀਬਨ 90 ਦਿਨ, 100 ਦਿਨ ਪਹਿਲਾਂ ਮੈਂ ਕਿਹਾ ਸੀਗਾ ਕਿ ਜਿਸ ਦਿਨ ਆਪਣੀ ਦਲੀਲ ਅਸੀਂ ਹਾਈ ਕੋਰਟ ਜਾਂ ਜਿਹੜੀ ਵੀ ਕੋਰਟ ਦੇ ਅੱਗੇ ਪੇਸ਼ ਕੀਤੀ ਦਲੀਲ, ਉਹ ਸਾਡੀ ਦਲੀਲ ਮੰਨੀ ਜਾਊਗੀ। ਤੇ ਅੱਜ ਮੈਨੂੰ ਬੜੀ ਖੁਸ਼ੀ ਹੈ ਕਿ ਤਕਰੀਬਨ 90 ਦਿਨਾਂ ਬਾਅਦ, ਕਿਉਂਕਿ ਪ੍ਰੋਸੈਸ ਜਿਹੜਾ ਹੈ ਆਪਣੇ ਦੇਸ਼ 'ਚ ਥੋੜ੍ਹਾ ਸਮਾਂ ਲੱਗਦਾ ਹੈ, ਪਰ ਜਿਹੜੀ ਕੋਰਟ ਵਿੱਚ ਅਸੀਂ ਪਹਿਲੀ ਵਾਰ ਅਰਜ਼ੀ ਲਾਈ ਬੇਲ ਦੀ, ਉਸੇ ਕੋਰਟ ਨੇ ਸਾਨੂੰ ਜ਼ਮਾਨਤ ਦੇ ਦਿੱਤੀ। ਕਿ ਸੁਪਰੀਮ ਕੋਰਟ ਨੇ ਜਦ ਸਾਡਾ 8 ਸਾਲ ਪੁਰਾਣਾ ਮੁਕੱਦਮਾ ਕੁਐਸ਼ ਕੀਤਾ, ਸਾਡੀ ਸਮਨਿੰਗ ਕੁਐਸ਼ ਕੀਤੀ, ਸੁਪਰੀਮ ਕੋਰਟ ਵਿੱਚ ਇੱਕ ਕਨਸਟੀਟਿਊਸ਼ਨ ਬੈਂਚ ਬਿਠਾਇਆ ਗਿਆ। ਇਸ ਐਡੀ ਵੱਡੀ ਜਿੱਤ ਤੋਂ ਬਾਅਦ ਵੀ ਭਗਵੰਤ ਮਾਨ ਦੀ ਸਰਕਾਰ ਨੇ 28 ਸਤੰਬਰ ਨੂੰ ਆ ਕੇ ਮੇਰੇ ਫਾਦਰ ਨੂੰ ਆਪਣੇ ਘਰੋਂ ਗ੍ਰਿਫਤਾਰ ਕੀਤਾ। ਦੁੱਖ ਦੀ ਗੱਲ ਇਹ ਹੈ ਕਿ ਇੱਕ ਪਾਸੇ ਸਾਨੂੰ ਬੇਲ ਦਿੱਤੀ ਗਈ ਹੈ ਤੇ ਅੱਜ ਸਵੇਰੇ 4 ਤਰੀਕ ਨੂੰ ਇੱਕ ਨਵਾਂ ਮੁਕੱਦਮਾ ਦਰਜ ਕਰਕੇ ਕਪੂਰਥਲੇ ਮੈਜਿਸਟ੍ਰੇਟ ਦੇ ਅੱਗੇ ਇੱਕ ਪ੍ਰੋਡਕਸ਼ਨ ਵਾਰੰਟ ਦੀ ਅਰਜ਼ੀ ਲਾਈ ਗਈ ਹੈ ਕਪੂਰਥਲਾ ਪੁਲਿਸ ਵੱਲੋਂ। ਭਗਵੰਤ ਮਾਨ ਇੰਨਾ ਬੁਖਲਾਏ ਹੋਏ ਨੇ, ਇੰਨਾ ਡਰਦੇ ਨੇ ਕਿ ਉਹਨਾਂ ਨੂੰ ਇਹ ਹੈ ਕਿ ਕਿਸੇ ਤਰ੍ਹਾਂ ਸੁਖਪਾਲ ਸਿੰਘ ਖਹਿਰਾ ਨੂੰ ਜੇਲ੍ਹ ਵਿੱਚ ਰੱਖਿਆ ਜਾਵੇ।
ਇਹ ਚੀਜ਼ ਤਾਂ ਨਹੀਂ ਹੈ ਕਿ 2024 ਦੀਆਂ ਇਲੈਕਸ਼ਨਸ ਆ ਰਹੀਆਂ ਨੇ, ਕਿਤੇ ਖਹਿਰਾ ਸਾਹਿਬ ਬਾਹਰ ਆ ਜਾਣ, ਕਿਤੇ ਪ੍ਰਚਾਰ ਸ਼ੁਰੂ ਹੋ ਜਾਏ, ਖਹਿਰਾ ਸਾਹਿਬ ਗੱਲਾਂ ਕਹਿਣ ਲੱਗ ਜਾਣ ਕਿ ਇਹ ਚੀਜ਼ਾਂ ਹੋ ਰਹੀਆਂ ਨੇ?
ਇਹ ਘਬਰਾਏ ਹੋਏ ਆ ਆਪਣੇ ਵੱਲੋਂ। ਜਦੋਂ ਕੇਜਰੀਵਾਲ ਨੂੰ ਹਜੇ ਸਮਨ ਆਉਂਦੇ ਤਾਂ ਉਹ ਘਬਰਾ ਜਾਂਦੇ, ਡਰ ਜਾਂਦੇ ਆ।
ਸੁਖਪਾਲ ਸਿੰਘ ਖਹਿਰਾ ਹੋਰਾਂ ਨੂੰ ਹਾਈ ਕੋਰਟ ਦੇ ਵਿੱਚੋਂ ਰਾਹਤ ਮਿਲੀ ਹੈ। ਮਹਿਤਾਬ ਖਹਿਰਾ ਸਾਡੇ ਨਾਲ ਨੇ। ਖਹਿਰਾ ਸਾਹਿਬ, ਕਿਵੇਂ ਦੇਖਦੇ ਹੋ? ਪਹਿਲਾਂ ਤਾਂ ਇਸ ਤਰੀਕੇ ਦੇ ਨਾਲ ਜਿੱਤ ਹੋਈ ਹੈ, ਕਿਉਂਕਿ ਤੁਸੀਂ ਪਹਿਲਾਂ ਵੀ ਇਹ ਚੀਜ਼ ਕਹੀ ਸੀ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜਦੋਂ ਵੀ ਫੈਸਲਾ ਹੋਇਆ ਤਾਂ ਸਾਡੇ ਹੱਕ ਸੱਚ ਦਾ ਹੀ ਹੋਏਗਾ। ਇਸ ਚੀਜ਼ ਨੂੰ ਕਿਵੇਂ ਦੇਖਦੇ ਹੋ? ਤਾਂ ਖਹਿਰਾ ਸਾਹਿਬ ਦੇ ਇਸ ਚੀਜ਼ ਨੇ ਸੁਣ ਕੇ ਕੀ ਰਿਐਕਸ਼ਨ ਸੀਗਾ?
ਸਭ ਤੋਂ ਪਹਿਲਾਂ ਤਾਂ ਜੀ ਮੈਂ ਪਰਮਾਤਮਾ ਦਾ ਧੰਨਵਾਦ ਕਰਦਾ ਹਾਂ ਔਰ ਧੰਨਵਾਦ ਕਰਦਾ ਮੈਂ ਹਾਈ ਕੋਰਟ ਜੱਜ ਦਾ, ਜਿਨ੍ਹਾਂ ਨੇ ਸੱਚ ਨੂੰ ਪਹਿਚਾਨਿਆ। ਇਸੀ ਕੋਠੀ 'ਚ ਤਕਰੀਬਨ 90 ਦਿਨ, 100 ਦਿਨ ਪਹਿਲਾਂ ਮੈਂ ਕਿਹਾ ਸੀਗਾ ਕਿ ਜਿਸ ਦਿਨ ਆਪਣੀ ਦਲੀਲ ਅਸੀਂ ਹਾਈ ਕੋਰਟ ਜਾਂ ਜਿਹੜੀ ਵੀ ਕੋਰਟ ਦੇ ਅੱਗੇ ਪੇਸ਼ ਕੀਤੀ ਦਲੀਲ, ਉਹ ਸਾਡੀ ਦਲੀਲ ਮੰਨੀ ਜਾਊਗੀ ਕਿਉਂਕਿ ਮੇਰੇ ਫਾਦਰ ਨੇ ਕਦੀ ਕੋਈ ਗੁਨਾਹ ਨਹੀਂ ਕੀਤਾ ਇਸ NDPS ਦੇ ਕੇਸ ਵਿੱਚ। ਤੇ ਅੱਜ ਮੈਨੂੰ ਬੜੀ ਖੁਸ਼ੀ ਹੈ ਕਿ ਤਕਰੀਬਨ 90 ਦਿਨਾਂ ਬਾਅਦ, ਕਿਉਂਕਿ ਪ੍ਰੋਸੈਸ ਜਿਹੜਾ ਹੈ ਆਪਣੇ ਦੇਸ਼ 'ਚ ਥੋੜ੍ਹਾ ਸਮਾਂ ਲੱਗਦਾ ਹੈ, ਪਰ ਜਿਹੜੀ ਕੋਰਟ ਵਿੱਚ ਅਸੀਂ ਪਹਿਲੀ ਵਾਰ ਅਰਜ਼ੀ ਲਾਈ ਬੇਲ ਦੀ, ਉਸੇ ਕੋਰਟ ਨੇ ਸਾਨੂੰ ਜ਼ਮਾਨਤ ਦੇ ਦਿੱਤੀ। ਇਹਦਾ ਮਤਲਬ ਇਹ ਕਿ ਸੁਪਰੀਮ ਕੋਰਟ ਨੇ ਜਦ ਸਾਡਾ 8 ਸਾਲ ਪੁਰਾਣਾ ਮੁਕੱਦਮਾ ਕੁਐਸ਼ ਕੀਤਾ, ਸਾਡੀ ਸਮਨਿੰਗ ਕੁਐਸ਼ ਕੀਤੀ, ਸੁਪਰੀਮ ਕੋਰਟ ਵਿੱਚ ਇੱਕ ਕਨਸਟੀਟਿਊਸ਼ਨ ਬੈਂਚ ਬਿਠਾਇਆ ਗਿਆ, ਕਿਉਂਕਿ ਇਹ ਮੁਕੱਦਮਾ 2015 ਦਾ ਸੀ। 2017 ਵਿੱਚ ਸਾਨੂੰ ਕੋਰਟ ਰਾਹੀਂ ਸਮਨ ਆਏ, ਉਹ ਸਮਨਾਂ ਨੂੰ ਅਸੀਂ ਸੁਪਰੀਮ ਕੋਰਟ ਤੱਕ ਚੈਲੰਜ ਕੀਤਾ। ਸੁਪਰੀਮ ਕੋਰਟ ਦੇ ਦੋ ਜੱਜਾਂ ਨੇ ਪਹਿਲੇ ਤਿੰਨ ਜੱਜਾਂ ਨੂੰ ਭੇਜਿਆ ਕੇਸ, ਤਿੰਨਾਂ ਜੱਜਾਂ ਨੇ ਫਿਰ ਪੰਜ ਜੱਜਾਂ ਨੂੰ ਭੇਜਿਆ। ਪੰਜਾਂ ਜੱਜਾਂ ਨੇ ਇਹ ਫੈਸਲਾ ਕੀਤਾ ਕਿ ਸੁਖਪਾਲ ਸਿੰਘ ਖਹਿਰਾ ਦੀ ਸਮਨਿੰਗ ਗੈਰ ਕਾਨੂੰਨੀ ਸੀ। ਇਸ ਐਡੀ ਵੱਡੀ ਜਿੱਤ ਤੋਂ ਬਾਅਦ ਵੀ ਭਗਵੰਤ ਮਾਨ ਦੀ ਸਰਕਾਰ ਨੇ 28 ਸਤੰਬਰ ਨੂੰ ਆ ਕੇ ਮੇਰੇ ਫਾਦਰ ਨੂੰ ਆਪਣੇ ਘਰੋਂ ਗ੍ਰਿਫਤਾਰ ਕੀਤਾ। ਮੈਂ ਉਸ ਦਿਨ ਵੀ ਕਿਹਾ ਸੀ, ਮੈਂ ਅੱਜ ਵੀ ਕਹਿਣਾ ਕਿ ਇਹ ਉਹ ਗ੍ਰਿਫਤਾਰੀ ਤੇ ਇਹ ਮੁਕੱਦਮਾ ਸਾਰਾ ਸਾਰਾ ਸਰਾਸਰ ਝੂਠ ਹੈ ਤੇ ਇਹ ਸਿਆਸੀ ਬਦਲਾਖੋਰੀ ਹੈ। ਅੱਜ ਉਹ ਸੱਚ ਬਾਹਰ ਨਿਕਲ ਕੇ ਆ ਗਿਆ। ਹੁਣ ਦੁੱਖ ਦੀ ਗੱਲ ਇਹ ਹੈ ਕਿ ਇੱਕ ਪਾਸੇ ਸਾਨੂੰ ਬੇਲ ਦਿੱਤੀ ਗਈ ਹੈ ਤੇ ਅੱਜ ਸਵੇਰੇ 4 ਤਰੀਕ ਨੂੰ ਇੱਕ ਨਵਾਂ ਮੁਕੱਦਮਾ ਦਰਜ ਕਰਕੇ ਕਪੂਰਥਲੇ ਮੈਜਿਸਟ੍ਰੇਟ ਦੇ ਅੱਗੇ ਇੱਕ ਪ੍ਰੋਡਕਸ਼ਨ ਵਾਰੰਟ ਦੀ ਅਰਜ਼ੀ ਲਾਈ ਗਈ ਹੈ ਕਪੂਰਥਲਾ ਪੁਲਿਸ ਵੱਲੋਂ। ਇਹਦਾ ਮਤਲਬ ਇਹ ਕਿ ਭਗਵੰਤ ਮਾਨ ਇੰਨਾ ਬੁਖਲਾਏ ਹੋਏ ਨੇ, ਇੰਨਾ ਡਰਦੇ ਨੇ ਕਿ ਉਹਨਾਂ ਨੂੰ ਇਹ ਹੈ ਕਿ ਕਿਸੇ ਤਰ੍ਹਾਂ ਸੁਖਪਾਲ ਸਿੰਘ ਖਹਿਰਾ ਨੂੰ ਜੇਲ੍ਹ ਵਿੱਚ ਰੱਖਿਆ ਜਾਵੇ।
ਮਹਿਤਾਬ ਜੀ, ਕਿਤੇ ਨਾ ਕਿਤੇ ਇਹ ਚੀਜ਼ ਤਾਂ ਨਹੀਂ ਹੈ ਕਿ 2024 ਦੀਆਂ ਇਲੈਕਸ਼ਨਸ ਆ ਰਹੀਆਂ ਨੇ, ਕਿਤੇ ਖਹਿਰਾ ਸਾਹਿਬ ਬਾਹਰ ਆ ਜਾਣ, ਕਿਤੇ ਪ੍ਰਚਾਰ ਸ਼ੁਰੂ ਹੋ ਜਾਏ, ਖਹਿਰਾ ਸਾਹਿਬ ਗੱਲਾਂ ਕਹਿਣ ਲੱਗ ਜਾਣ ਕਿ ਇਹ ਚੀਜ਼ਾਂ ਹੋ ਰਹੀਆਂ ਨੇ, ਉਹ ਡਰ ਸਤਾ ਰਿਹਾ ਫਿਰ ਵਿਰੋਧੀ ਧਿਰ ਨੂੰ?
ਦੇਖੋ, ਦੇਖਣ ਨੂੰ ਤਾਂ ਇਹੀ ਲੱਗਦਾ ਇਹ ਘਬਰਾਏ ਹੋਏ ਆ ਆਪਣੇ ਵੱਲੋਂ। ਜਦੋਂ ਕੇਜਰੀਵਾਲ ਨੂੰ ਹਜੇ ਸਮਨ ਆਉਂਦੇ ਤਾਂ ਉਹ ਘਬਰਾ ਜਾਂਦੇ, ਡਰ ਜਾਂਦੇ ਆ, ਹੁਸ਼ਿਆਰਪੁਰ ਚ ਆ ਕੇ ਲੁੱਕ ਜਾਂਦੇ ਪੰਜਾਬ ਪੁਲਿਸ ਦੇ ਪੈਰਾਂ 'ਚ ਆ ਕੇ। ਤੇ ਦੂਜੇ ਪਾਸੇ ਜਿਹੜਾ ਬੰਦਾ ਸਿਰਫ ਬੋਲਦਾ, ਸਾਡਾ ਗੁਨਾਹ ਕੀ ਹੈ ਸਰ? ਸਾਡਾ ਗੁਨਾਹ ਇਹ ਹੈ ਕਿ ਅਸੀਂ ਭਗਵੰਤ ਮਾਨ ਦਾ ਚਿਹਰਾ ਬੇਨਕਾਬ ਕੀਤਾ। ਉਹਨਾਂ ਦੇ ਜੋ ਮੰਤਰੀ ਕੋਠੀਆਂ ਤੇ ਕਬਜ਼ੇ ਕਰਦੇ ਸੀ ਜਾਂ ਉਹਨਾਂ ਨੇ ਸਿੱਖਾਂ ਨੂੰ ਜਦ ਅਸਾਮ ਦੂਰ ਦਰਾਡੇ ਭੇਜ ਕੇ ਜੇਲ੍ਹਾਂ 'ਚ ਬੰਦ ਕੀਤਾ, ਅਸੀਂ ਆਪਣੇ ਇਸ ਕੌਮ ਦੀ, ਆਪਣੇ ਸੂਬੇ ਦੀ ਆਵਾਜ਼ ਉਠਾਉਂਦੇ ਸੀ, ਇਹ ਸਾਡਾ ਗੁਨਾਹ ਹੈ। ਇਹ ਜੇ ਇਹਨਾਂ ਨੂੰ ਲੱਗਦਾ ਹੈ ਕਿ 1-2 ਹਫ਼ਤੇ, 4 ਹਫ਼ਤੇ ਸਾਨੂੰ ਬੰਦ ਕਰਕੇ ਜੇਲ੍ਹ 'ਚ ਤੇ ਸੁਖਪਾਲ ਸਿੰਘ ਖਹਿਰਾ ਦੀ ਜ਼ੁਬਾਨ ਬੰਦ ਕਰ ਦੇਣਗੇ, ਤੇ ਫਿਰ ਇਹਨਾਂ ਦੀ ਵਹਿਮ ਹੈ।
ਕਦੋਂ ਬਾਹਰ ਆ ਸਕਦੇ ਖਹਿਰਾ ਸਾਹਿਬ, ਜਾਂ ਫਿਰ ਜਿਹੜੀ ਪੁਲਿਸ ਪਹੁੰਚੀ ਹੈ ਕਪੂਰਥਲਾ ਦੀ, ਉਹ ਫਿਰ ਰਿਮਾਂਡ ਲੈ ਸਕਦੇ ਨੇ ਫਿਰ ਤੋਂ ਖਹਿਰਾ ਸਾਹਿਬ ਦਾ?
ਦੇਖੋ, ਹਜੇ ਉੱਥੇ ਜੀ ਅੱਜ ਮੈਂ ਚੰਡੀਗੜ੍ਹ ਆਇਆ, ਇੱਥੇ ਮੈਨੂੰ ਅੱਜ ਸਵੇਰੇ ਹੀ ਪਤਾ ਚੱਲਿਆ ਕਿ ਉੱਥੇ ਚੋਰਾਂ ਵਾਂਗੂ ਪੁਲਿਸ ਨੇ ਇੱਕ ਕਾਰਵਾਈ ਕਰਨ ਦਾ ਯਤਨ ਕੀਤਾ। ਉਸ ਕੋਰਟ ਤੋਂ ਹਜੇ ਕੋਈ ਆਰਡਰ ਨਹੀਂ ਹੋਇਆ। ਸੋ ਅਸੀਂ ਆਪਣੀ ਬੇਲ ਦੀ ਕਾਰਵਾਈ ਕਰ ਰਹੇ ਹਾਂ। ਸਾਨੂੰ ਆਸ ਹੈ ਕਿ ਸਰ ਜਿੱਥੇ 90 ਦਿਨ ਰੱਖਿਆ ਸੀਗਾ, 100 ਦਿਨ ਹੋ ਜਾਣਗੇ, ਹੋਰ ਕੀ ਆ।
ਸੁਨੇਹਾ ਕੋਈ ਜਾਂਦੇ ਲੋਕਾਂ ਨੂੰ ਦੇਣਾ ਚਾਹੁੰਦੇ?
ਸਰ, ਮੈਂ ਸੁਨੇਹਾ ਤਾਂ ਨਹੀਂ, ਮੈਂ ਸਾਰਿਆਂ ਦਾ ਧੰਨਵਾਦ ਕਰਨਾ ਚਾਹੁੰਦਾ। ਇਹ ਬੜਾ ਔਖਾ ਸਮਾਂ ਦੇਖਿਆ ਹੈ। ਮੇਰੇ ਫਾਦਰ ਦਾ 2 ਸਾਲਾਂ ਵਿੱਚ ਦੂਜੀ ਵਾਰ ਗ੍ਰਿਫਤਾਰੀ ਹੋਈ, ਮੁਕੱਦਮਾ ਇੱਕੋ ਹੀ ਸੀ। ਸੁਪਰੀਮ ਕੋਰਟ ਨੇ ਵੀ ਸਾਨੂੰ ਰਾਹਤ ਦਿੱਤੀ, ਪਰ ਭੁਲੱਥ ਦੇ ਲੋਕਾਂ ਨੇ, ਪੰਜਾਬੀਆਂ ਨੇ ਔਰ ਦੁਨੀਆ 'ਚ ਵਸਦੇ ਪੰਜਾਬੀਆਂ ਨੇ ਸੱਚ ਦਾ ਸਾਥ ਦਿੱਤਾ, ਮੇਰੇ ਤੱਕ ਪਹੁੰਚ ਕੀਤੀ। ਔਰ ਕਿਉਂਕਿ ਅੱਜ ਬੱਚੇ ਬੱਚੇ ਨੂੰ ਪਤਾ ਹੈ ਕਿ ਸੁਖਪਾਲ ਸਿੰਘ ਖਹਿਰਾ ਗੁਨਾਹਗਾਰ ਨਹੀਂ ਹੈ। ਸਾਡਾ ਗੁਨਾਹ ਇਹ ਹੈ ਕਿ ਅਸੀਂ ਸਰਕਾਰ ਦੇ ਖਿਲਾਫ ਬੋਲਦੇ ਹਾਂ ਤੇ ਸਾਡੇ ਤੇ, ਇਹ ਮੇਰੇ ਫਾਦਰ ਤੇ ਪੰਜਵਾਂ ਮੁਕੱਦਮਾ ਹੈ 2 ਸਾਲਾਂ 'ਚ। ਸਰਕਾਰ ਨੇ ਇੰਨਾ ਕੋਈ ਕੰਮ ਨਹੀਂ ਕੀਤਾ ਜਿੰਨੇ ਸਾਡੇ ਤੇ ਮੁਕੱਦਮੇ ਕੀਤੇ ਆ। ਤੇ ਇਹ ਡਰਦੇ ਨੇ, ਪਰ ਮੈਂ ਲੋਕਾਂ ਦਾ ਧੰਨਵਾਦ ਕਰਦਾ ਜੋ ਆਪਣੇ ਦਿਲ ਵਿੱਚ ਜਾਣਦੇ ਨੇ ਕਿ ਸੁਖਪਾਲ ਸਿੰਘ ਖਹਿਰਾ ਬੇਕਸੂਰ ਹੈ।
ਜੀ, ਬਹੁਤ ਸ਼ੁਕਰੀਆ। ਮਹਿਤਾਬ ਖਹਿਰਾ ਸਾਡੇ ਨਾਲ ਸੀਗੇ, ਗੱਲਬਾਤ ਕਰ ਰਹੇ ਸੀ। ਜਿਸ ਤਰੀਕੇ ਦੇ ਨਾਲ ਹਾਈ ਕੋਰਟ ਦੇ ਵਿੱਚੋਂ ਸੁਖਪਾਲ ਸਿੰਘ ਖਹਿਰਾ ਹੋਰਾਂ ਨੂੰ ਰਾਹਤ ਮਿਲੀ ਹੈ, ਤਾਂ ਉੱਥੇ ਹੀ ਕਪੂਰਥਲਾ ਪੁਲਿਸ ਮੈਜਿਸਟ੍ਰੇਟ ਦੇ ਕੋਲ ਅੱਗੇ ਪੇਸ਼ ਹੁੰਦੀ ਹੈ। ਉਹਨਾਂ ਦਾ ਕਹਿਣਾ ਹੈ ਕਿ ਸਾਨੂੰ ਫਿਰ ਤੋਂ ਜਿਹੜਾ ਇਹਨਾਂ ਦਾ ਪ੍ਰੋਡਕਸ਼ਨ ਵਾਰੰਟ ਦਿੱਤਾ ਜਾਵੇ, ਪਰ ਨਵੇਂ ਕੇਸ ਦੇ ਵਿੱਚ ਫਸਾਉਣਾ ਚਾਹੁੰਦੇ ਨੇ, ਇਹਨਾਂ ਦਾ ਇਹ ਖਦਸ਼ਾ ਹੈਗਾ। ਪਰ ਇਹ ਹੁਣ ਜਾਣਗੇ, ਉੱਥੇ ਜਾ ਕੇ ਗੱਲਬਾਤ ਕੀਤੀ ਜਾਏਗੀ, ਅਸਲ ਦੇ ਵਿੱਚ ਮਸਲਾ ਕੀ ਹੈ ਇਹ ਸਮਝਣ ਦੀ ਕੋਸ਼ਿਸ਼ ਕੀਤੀ ਜਾਏਗੀ। ਸੁਖਪਾਲ ਸਿੰਘ ਖਹਿਰਾ ਕਹਿੰਦੇ ਜਿੰਨੇ 90 ਦਿਨ ਰਹਿ ਗਏ ਵਿੱਚ ਜੇਲ੍ਹ ਦੇ, 100 ਦਿਨ ਹੋਰ ਰੁਕ ਜਾਣਗੇ, ਸਾਡੇ ਲਈ ਕੋਈ ਵੱਡੀ ਗੱਲ ਨਹੀਂ। ਤਾਂ ਖਹਿਰਾ ਸਾਹਿਬ ਦਾ ਕਹਿੰਦੇ ਕੱਦ ਵੱਡਾ ਹੀ ਹੋਏਗਾ। ਆਉਣ ਵਾਲੇ ਦਿਨਾਂ ਦੇ ਵਿੱਚ ਕੀ ਤਸਵੀਰ ਹੁੰਦੀ ਹੈ, ਖਹਿਰਾ ਸਾਹਿਬ ਕਦੋਂ ਬਾਹਰ ਆਉਂਦੇ ਨੇ, ਇਹ ਤਸਵੀਰ ਨੂੰ ਵੱਧ ਤੋਂ ਵੱਧ ਸਾਂਝਾ ਕਰਿਓ। ਸੁਖਪਾਲ ਸਿੰਘ ਖਹਿਰਾ ਹੋਰਾਂ ਦੇ ਸੁਪੁੱਤਰ ਮਹਿਤਾਬ ਸਿੰਘ ਖਹਿਰਾ ਦਾ Exclusive interview Auzar TV ਦੇ ਉੱਤੇ ਸਾਂਝਾ ਕਰ ਰਹੇ ਸੀਗੇ। ਕੈਮਰੇ ਤੇ ਸਹਿਯੋਗ ਦੇ ਸੀ ਸੁਖਵਿੰਦਰ, ਧੰਨਵਾਦ।